ਹੈ। ਇੱਥੇ ਜੰਮਦੇ ਨੂੰ ਮੁਹਿੰਮਾਂ ਪੈਂਦੀਆਂ ਨੇ, ਕਦੇ ਕੁਦਰਤੀ ਆਫਤ ਦੀ ਪੈ ਗਈ ਤੇ ਕਦੀ ਕਿਸੇ ਹਮਲਾਵਰ ਦੀ ਪੈ ਗਈ। ਪਰ ਗੁਰੂ ਨੇ ਸਿੱਖਾਂ ਨੂੰ ਬੜੀ ਕਿਰਪਾ ਕੀਤੀ, ਸਿੱਖ ਤਕੜੇ ਵੀ ਬੜੇ ਆ, ਇਹ 'ਚ ਕੋਈ ਸ਼ੱਕ ਨਹੀਂ। ਆ ਭਰ ਭਰ ਕੇ ਪਸ਼ੂਆਂ ਦਾ ਚਾਰਾ, ਭਰ ਭਰ ਕੇ ਟਰਾਲੀਆਂ ਰਾਸ਼ਨ ਦੀਆਂ, ਪਾਣੀ ਦੀਆਂ ਪੇਟੀਆਂ। ਮੈਂ ਵੇਖਿਆ ਵੀ ਰੋਡ ਦੇ ਉੱਤੇ ਸਾਧ ਸੰਗਤ ਜੀ ਐਨ ਲਾਈਨਾਂ ਲੱਗੀਆਂ ਜਾ ਰਹੀਆਂ ਨੇ। ਕਿਉਂ? ਅਸੀਂ ਆਪਣੇ ਭਰਾਵਾਂ ਦੀ ਬਾਂਹ ਫੜਨ ਜਾਣਦੇ ਹਾਂ। ਸਰਕਾਰਾਂ ਨੇ ਕੱਖ ਨਹੀਂ ਕਰਨਾ, ਸਰਕਾਰੀ ਤੰਤਰ ਉੱਥੇ ਫੇਲ ਹੋ ਜਾਂਦਾ ਹੈ। ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਘਰ ਦਾ ਇਹੋ ਜਿਹਾ ਤੰਤਰ ਹੈ, ਦੁਨੀਆ ਤੇ ਲੱਖ ਮੁਸੀਬਤਾਂ ਆਉਣ, ਜਦੋਂ ਸਰਕਾਰਾਂ ਵੀ ਹੱਥ ਖੜੇ ਕਰ ਜਾਣ, ਬੰਦਾ ਨਿਸ਼ਾਨ ਸਾਹਿਬ ਦੇ ਥੱਲੇ ਆਵੇ। ਇਹ ਸ੍ਰੀ ਗੁਰੂ ਰਾਮਦਾਸ ਜੀ ਦਾ ਘਰ, ਇਹ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ ਘਰ, ਇਹ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦਾ ਘਰ ਹੈ। ਇਹ ਸੰਸਾਰ ਦੇ ਉੱਤੇ ਕਦੇ ਵੀ ਕਿਸੇ ਨੂੰ ਭੁੱਖਾ ਨਹੀਂ ਮਰਨ ਦਿੰਦਾ ਸਾਧ ਸੰਗਤ ਜੀ। ਇਸ ਕਰਕੇ ਮੈਂ ਆਪਣੇ ਭਰਾਵਾਂ ਨੂੰ ਦੇਸ਼ਾਂ ਵਿਦੇਸ਼ਾਂ 'ਚ ਵੀ ਬੇਨਤੀ ਕਰਾਂਗਾ ਕਿ ਪਿੰਡ ਸਾਂਭੋ ਤਕੜੇ ਹੋ ਕੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਦਿਨ ਤੋਂ ਹੀ ਸੇਵਾ ਕਰ ਰਹੀ ਹੈ ਜਿਸ ਦਿਨ ਤੋਂ ਹੜ੍ਹ ਆਏ ਹੋਏ ਨੇ ਪੰਜਾਬ ਦੇ ਅੰਦਰ। ਸਾਧ ਸੰਗਤ, ਵੱਧ ਚੜ੍ਹ ਕੇ ਆਪਾਂ ਆਪਣੇ ਨਗਰਾਂ ਦੀ ਸਾਰ ਲਈਏ। ਇਹ ਗੁਰੂ ਨੇ ਸਾਡੇ ਤੇ ਕਿਰਪਾ ਕੀਤੀ। ਮਹਾਰਾਜ ਦੀ ਕਿੱਡੀ ਸੋਚ ਸੀ, ਉਹਨਾਂ ਕਿਹਾ ਸਿੱਖਾ ਤਕੜਾ ਹੋ, ਦਸਵੰਧ ਵੀ ਤਕੜਾ ਹੋ ਕੇ ਕੱਢੀਂ ਤੇ ਨਾਮ ਵੀ ਤਕੜਾ ਹੋ ਕੇ ਜਪੀਂ। ਜੇ ਲੱਖੀ ਸ਼ਾਹ ਵਣਜਾਰਾ ਦਿੱਲੀ 'ਚ ਤਕੜਾ ਨਾ ਨਾ ਹੁੰਦਾ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਸੰਸਕਾਰ ਕਿਵੇਂ ਹੁੰਦਾ? ਉਹਨੇ ਕਿਹਾ ਸੀ, ਗੁਰੂ ਤੇਗ ਬਹਾਦਰ ਸਾਹਿਬ ਤੂੰ ਮੇਰੇ ਤੇ ਇੰਨੀ ਕਿਰਪਾ ਕੀਤੀ ਆ, ਇਹੋ ਜਿਹਾ ਇੱਕ ਘਰ, ਇਹ ਘਰ ਤਾਂ ਬਹੁਤ ਛੋਟੀ ਗੱਲ ਹੈ, ਜੇ ਕਿਤੇ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਤੇਰੇ ਪਵਿੱਤਰ ਸਰੀਰ ਦਾ ਸੰਸਕਾਰ ਕਰਨ ਲਈ ਮੈਨੂੰ ਆਪਣੇ ਸਾਰੇ ਘਰ ਜਿੰਨੇ ਤੂੰ ਬਖਸ਼ੇ ਨੇ, ਜੇਕਰ ਉਹ ਵੀ ਕਿਤੇ ਫੂਕਣੇ ਪੈਣ, ਸਾੜਨੇ ਪੈਣ, ਮੈਂ ਤਾਂ ਵੀ ਪਰਵਾਹ ਨਹੀਂ ਕਰਾਂਗਾ। ਉਹਨੇ ਨਹੀਂ ਪਰਵਾਹ ਕੀਤੀ। ਉਹਨੇ ਕਿਹਾ ਸੱਚੇ ਪਾਤਸ਼ਾਹ ਮਹਾਰਾਜ, ਇੱਕ ਤਾਂ ਕੀ, ਇਹੋ ਜਿਹੇ ਮੈਂ ਕਈ ਘਰ ਵਾਰ ਸਕਦਾ ਹਾਂ, ਕਿਉਂਕਿ ਮੇਰੇ ਕੋਲ ਜੋ ਕੁਝ ਦਿੱਤਾ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਦਿੱਤਾ ਹੋਇਆ ਹੈ। ਧਰਮ ਦੀ ਕਿਰਤ ਕਰਨੀ ਮਾੜੀ ਨਹੀਂ, ਦੱਬ ਕੇ ਕਰੋ। ਮੈਂ ਪੰਜਾਬ ਦੇ ਨੌਜਵਾਨਾਂ ਨੂੰ ਵੀ ਅਕਸਰ ਬੇਨਤੀ ਕਰਦਾ ਹੁੰਨਾ, ਦੱਬ ਕੇ ਕਿਰਤ ਕਰੋ। ਗੁਰੂ ਨਾਨਕ ਦੇਵ ਮਹਾਰਾਜ ਭਾਈ ਮਨਸੁਖ ਕੋਲ ਗਏ, ਮਹਾਰਾਜ ਮਲਕ ਭਾਗੋ ਕੋਲ ਗਏ, ਤੇ ਮਲਕ ਭਾਗੋ ਦੇ ਕੋਲ ਜਿਹੜਾ ਧਨ ਸੀ ਉਹਦੇ ਨਾਲੋਂ ਕਈ ਗੁਣਾ ਵੱਧ ਭਾਈ ਮਨਸੁਖ ਦੇ ਕੋਲ ਧਨ ਸੀ। ਪਰ